ਪਾਣੀਪਤ ਜ਼ਿਲ੍ਹੇ ਦੇ ਨਾਰਾ ਪਿੰਡ ਦੀ ਵੀਡੀਓ ਆ ਵੀਰੋ ਇਹ। ਦੇਖੋ, ਇੱਥੇ ਇੱਕ ਗਾਂ ਟ੍ਰੇਨ ਦੇ ਮੂਹਰੇ ਬੁਰੀ ਤਰ੍ਹਾਂ ਅੜ ਗਈ ਹੈ। ਉਹਦੇ ਹਜ਼ਾਰਾਂ ਵਾਰੀ ਹਾਰਨ ਮਾਰਨ 'ਤੇ ਵੀ ਗਾਂ ਬਿਲਕੁਲ ਪਰੇ ਨਹੀਂ ਹੋ ਰਹੀ। ਦੇਖੋ, ਇਹ ਗਾਂ ਕਿਸ ਤਰ੍ਹਾਂ ਟ੍ਰੇਨ ਦੀ ਪਟੜੀ ਦੇ ਮੂਹਰੇ ਅੜੀ ਹੋਈ ਹੈ। ਕਿੰਨਾ ਸਮਾਂ ਇਹ ਬਿਲਕੁਲ ਵੀਰੋ ਲਾਈਨ ਦੇ ਉੱਤੋਂ ਪਰੇ ਨਹੀਂ ਹੁੰਦੀ। ਇਹ ਡਰੀ ਹੈ ਜਾਂ ਕੋਈ ਹੋਰ ਗੱਲ ਹੈ। ਦੇਖੋ, ਜਮਾਂ ਟ੍ਰੇਨ ਨਾਲ ਲੱਗਣ ਦੇ ਬਾਵਜੂਦ ਵੀ ਫਿਰ ਫਿਰ ਉੱਧਰ ਨੂੰ ਮੂੰਹ ਕਰ ਲੈਂਦੀ ਹੈ, ਭੱਜਦੀ ਨਹੀਂ ਅਤੇ ਨਾ ਹੀ ਪਾਸੇ ਹੁੰਦੀ ਹੈ। ਫਿਰ ਅਕਸਰ ਟ੍ਰੇਨ ਦੇ ਵਿੱਚੋਂ ਬੰਦੇ ਉਤਰੇ ਨੇ ਡਾਂਗਾਂ ਲੈ ਕੇ, ਦੋ ਤਿੰਨ। ਦੇਖੋ, ਉਹਨੂੰ ਡਾਂਗਾਂ ਨਾਲ ਭਜਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਉਹ ਜਾਂਦੀ ਨਹੀਂ। ਉਹਨਾਂ ਨੂੰ ਮਾਰਨ ਵੀ ਜਾਂਦੀ ਆ। ਦੇਖੋ, ਨੇੜੇ ਆ ਕੇ ਤਾਂ ਇਹ ਭੱਜ ਕੇ ਉਹਨਾਂ ਦੇ ਮਗਰ ਵੀ ਪੈ ਜਾਂਦੀ ਹੈ।
ਮਾਰ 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 ਸਿਰ 'ਚ। ਮਾਰ ਸਿਰ ਉਹ ਗਈ ਮਗਰ ਤੁਹਾਡੀ ਭੈਣ।
ਦੇਖੋ ਜੀ, ਉਹ ਗਈ ਹਮਲਾ ਕਰਕੇ।
ਬਚੋ।
ਪਰ ਉਹ ਫਿਰ ਵੀ ਬੰਦੇ ਪਿੱਛੇ ਹਟ ਗਏ ਥੋੜ੍ਹਾ ਜਿਹਾ, ਪਰ ਗਏ ਨਹੀਂ। ਦੇਖੋ, ਇਹ ਡਾਂਗਾਂ ਲੱਗੀ ਇਹਨੂੰ ਕਿਵੇਂ ਅੱਗੇ ਤੋਂ ਸਾਈਡ 'ਤੇ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਉਹ ਪੂਰੀ ਮੁਸ਼ਕਲ ਦੇ ਨਾਲ ਹੋਊਗੀ।
ਚਲੋ ਚਲੋ ਚਲੋ, ਹੋ ਗਈ ਪਰੇ।
ਦੇਖੋ ਜੀ, ਪੂਰੀ ਤਰ੍ਹਾਂ ਅੜੀ ਹੋਈ ਹੈ। ਅਖੀਰ ਨੂੰ ਬੜੀ ਮੁਸ਼ਕਲ ਨਾਲ ਇਹ ਲਾਈਨ ਤੋਂ ਪਰੇ ਹੋਈ ਹੈ। ਪਿੱਛੇ ਟ੍ਰੈਫਿਕ ਦੀ ਭੀੜ ਲੱਗ ਗਈ। ਦੇਖੋ ਜੀ, ਕਈ ਵਾਰੀ ਇੱਦਾਂ ਵੀ ਪਸ਼ੂ ਹੁੰਦੇ ਨੇ। ਆਹ ਦੇਖੋ ਜੀ, ਆਸੇ ਪਾਸੇ ਤੋਂ ਲੋਕ ਆਏ ਸੀਗੇ ਇਹਨੂੰ ਪਾਸੇ ਸਾਈਡ 'ਤੇ ਕਰਨ 'ਤੇ ਖੇਤਾਂ 'ਚੋਂ। ਆਹ ਦੇਖੋ, ਕਿੰਨੀ ਵੱਡੀ ਭੀੜ ਲੱਗ ਗਈ, ਜਾਮ ਲੱਗ ਗਿਆ ਸੜਕ 'ਤੇ। ਦੇਖੋ ਜੀ, ਟ੍ਰੇਨ ਨੂੰ ਚੱਲਣ ਦੇ ਵਿੱਚ ਕਾਫੀ ਸਮਾਂ ਲੱਗ ਗਿਆ, ਓਨਾ ਚਿਰ ਟ੍ਰੈਫਿਕ ਸੜਕ 'ਤੇ ਜਾਮ ਲੱਗ ਗਿਆ ਪੂਰਾ। ਦੇਖੋ ਜੀ।